ਕਬਰੀਤ कौर ਲੜਕੀ ਹੈਗੀ ਆ ਧੰਨਾਪਿੰਡ ਜਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਜਿੰਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕਲਦੀਪ कौर ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਲਪਿੰਡ ਦਾ ਹੀ ਰਹਿਣ ਵਾਲਾ ਉਹਦੇ ਨਾਲ ਇਹਦੀ ਮਦਰ ਤੇ ਰਿਲੇਸ਼ਨਸ ਇਹਨਾਂ ਨੇ ਕਾਫੀ ਬਰੀ ਭੈਣ ਭਰਾ ਦੋਨਾਂ ਨੇ ਗੁਰਦੀਪ ਸਿੰਘ ਜਿਹੜਾ ਮਰਿਆ ਹੈਗਾ ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਬਰੀ ਮਦਰ ਨੂੰ ਜਿਹੜਾ ਰੁਕੇ ਇਹਨੂੰ ਮਿਲਣ ਤੋਂ ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ ਰੁਕੇ ਨਹੀਂ ਹੈਗੇ ਤੇ ਫਿਰ ਕੱਲ ਪਰਸੋਂ ਗੁਰਦੀਪ ਸਿੰਘ ਜਿਹੜਾ ਹੈਗਾ ਵਾ सनी ਗੁਰਦੀਪ ਸਿੰਘ ਜਿਹੜਾ ਹੈਗਾ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹਨੇ ਆਪਣੀ ਸੇਵਾਦਾਰ ਕੰਮੀ ਹੋ ਗਿਆ ਤੇ ਐਫ ਆਰ ਨੰਬਰ 83/4 ਤੇ 108 ਬੀ ਐਸ ਐਨ ਨਵੇਂ ਐਕਟ ਦੇ ਮਤਲਬ ਕੇਸ ਅ ਦਰਜ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ ਤੇ ਦੋਨੋਂ ਕਲਦੀਪ ਔਰ ਜੇ ਜਿਹੜਾ ਸੰਗੀਤ ਸਨੀਆ ਇਹਨਾਂ ਨੂੰ ਹੀ ਰੈਸਟ ਕੀਤਾ। ਉਹ ਜਿਹਦੇ ਤੇ ਐਨਡੀਪੀਐਸ ਅਕਤ ਦੇ 3-8 ਮਕਦਮੇ ਪਹਿਲੇ ਵੀ ਦਰਜ ਹੈ ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹ ਹੀ ਕਹਾਂਗੂ ਕਿ ਜਿਹੜੇ ਕ੍ਰਿਮੀਨਲ ਲੋਕ ਇਹ ਜੇ ਕੰਮ ਕਰ ਰਹੇ ਆ ਆਖਰ ਪੁਲਸ ਦੀ ਤਲਕੀ ਵਿੱਚ ਆ ਹੀ ਜਾਂਦੇ ਨੇ ਜਿੱਦਾਂ ਹੁਣ ਇਹ ਕੱਲੇ ਆਈ ਆ ਸਾਡੀ ਪੁਲਸ ਵਿੱਚ ਆਈ ਗਈ ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ ਚ ਜਾਣਾ ਹੋਣਾ ਇਹਦੇ ਦਬਾਅ ਤੋਂ ਸੀਗਾ ਵੀ ਜਿਹੜੇ ਜੋ ਮੈਂ ਵਾਪਸ ਆਈ ਜੰਮੀ ਤੇ ਹੁਣ ਫੇਰ ਸਾਡੇ ਚੀਜ਼ ਆ ਜਿਹੜੇ ਲਵ ਲਵ ਪ੍ਰੀਤ ਹੈਗਾ ਹੈਗਾ ਉਹ ਲਵ ਪ੍ਰੀਤ ਲੜਕੀ ਆ ਕਲਦੀਪ ਕੌਰ ਵੀ ਉਹਦੀ ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਇਸ ਰਿਸਟਰ ਦਾ ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਰਟ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ ਇਹ ਆਪਣੇ ਕੰਮਾਂ ਤੋਂ ਬਾਲਸ ਨਹੀਂ ਆਏਗਾ ਜਿਹੜਾ ਵੀ ਉਹ ਹੀ ਸਾਡੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਹਾਂ ਕਿ ਸਹੀ ਕੰਮ ਕਰੋ ਬੱਚਿਆਂ ਨੂੰ ਵੀ ਕਰੂੰਗੀ ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ